ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਸਾਖੀ ਦਸਵੀਂ ਚੱਲੀ। ਦਸਵੇਂ ਪਾਤਸ਼ਾਹ ਦੀਵਾਨ ਲਗਾ ਕਰ ਬੈਠੇ। ਸਿੱਖਾਂ ਸੰਤਾਂ ਹੋਰਨਾਂ ਸ਼ਾਸਤਰਾਂ ਦੀ ਰੀਤ ਸੇ ਹਿੰਦੂ ਤੇਰ੍ਹਵੇਂ ਦਿਨ ਸੂਤਕ ਪਾਤਕ ਕਰਦੇ ਹੈ। ਤੁਸੀਂ ਉਸੇ ਵੇਲੇ ਕੜਾਹ ਪ੍ਰਸ਼ਾਦ ਕਰਕੇ ਛਕਾਉਂਦੇ ਹੋ ਜੀ। ਸਤਿਗੁਰ ਸ਼ਬਦ ਉਚਾਰਿਆ, ਕੂਪ ਭਰਿਓ ਜੈਸੇ ਦਾਦੀਰਾ, ਕਛੂ ਦੇਸ ਵਿਦੇਸ ਨਾ ਬੂਝ। ਬਚਨ ਹੋਇਆ, ਜਦੋਂ ਜੀਵ ਦੇਹ ਤਿਆਗਦੇ ਹੈ ਤਦੋਂ ਜਮਦੂਤਾਂ ਦੇ ਵੱਸ ਪੜਦੇ ਹੈ, ਜਿਹੜੇ ਕਿਰਿਆ ਕਰਮ ਕਰਦੇ ਹੈ, ਨਾਲੇ ਵਰੀਨਾਂ ਤੇ ਚਬੂਰਿਆਂ ਕਰਦੇ ਹਨ, ਗੰਗਾ ਫੁੱਲ ਤਾਰਦੇ ਹਨ, ਗਿਆ ਜੀ ਜਾ ਕੇ ਪਿੰਡ ਪਾਉਂਦੇ ਹੈ। ਪਿੱਤਰਾਂ ਨਿਮਿਤ ਉਹਨਾਂ ਕਰਮਾਂ ਦੇ ਕਰਨ ਵਾਲਿਆਂ ਕੋ ਧਰਮ ਰਾਜ ਦੇ ਹੁਕਮ ਨਾਲ ਕਲਯੁਗ ਦੇ ਵੱਸ ਕਰ ਛੱਡਿਆ ਹੈ, ਕਿਉਂਕਿ ਕਲਯੁਗ ਨੇ ਨਰਕ ਭਰਨੇ ਹਨ। ਜਿਸ ਰਾਜੇ ਦਾ ਰਾਜ ਹੋਤਾ ਹੈ, ਉਸੇ ਦਾ ਹੁਕਮ ਤੁਰਦਾ ਹੈ। ਕਲਯੁਗ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਹੁਕਮ ਹੈ, ਦਸ ਅਵਤਾਰ ਹੋਣਗੇ ਪੂਰੇ ਕਲਾਧਾਰੀ ਔਰ ਪਿੱਛੇ ਸੰਤ ਅਵਤਾਰ ਹੋਣਗੇ, ਨਾਮ ਜਪਾਵਣਗੇ, ਸਿੱਖਿਆ ਦੇਣਗੇ। ਰਾਜੇ ਜਨਕ ਵਾਲੇ ਨਰਕ ਕਲਯੁਗ ਦੇ ਭਰਨੇ ਹਨ। ਗੁਰੂ ਗ੍ਰੰਥ ਸਾਹਿਬ ਜੀ ਦੀ ਪੂਜਾ ਤੋਂ ਬਿਨਾਂ ਕਲਯੁਗ ਨੇ ਕਿਸੇ ਕੋ ਨਹੀਂ ਛੱਡਣਾ। ਅਸੀਂ ਕੜਾਹ ਪ੍ਰਸ਼ਾਦ ਕਰਾ ਕੇ ਅਰਦਾਸ ਕਰਕੇ ਵਰਤਾਉਂਦੇ ਹਾਂ। ਪ੍ਰਸਾਦ ਆਰਤੀ ਸੋਹਿਲਾ ਪੜ੍ਹ ਕੇ ਜਾਂ ਜਦ ਚੀਖਾ ਵਿੱਚ ਕੜਾਹ ਪ੍ਰਸਾਦ ਪਾਵੇ, ਉਸੇ ਵਕਤ ਜੀਵ ਦੀ ਗਤੀ ਹੁੰਦੀ ਹੈ ਔਰ ਜਮਦੂਤ ਦੇ ਭੈ ਥੀਂ ਰਹਿਤ ਹੋ ਜਾਂਦਾ ਹੈ। ਔਰ ਜੀਵ ਸਤਾਰ੍ਹਵੇਂ ਦਿਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਭੋਗ ਪਾਵੇ, ਪ੍ਰਸਾਦ ਵਰਸੇ, ਬਸਤਰ ਪੂਜਾ ਭੇਟਾ ਕਰਕੇ ਗ੍ਰੰਥੀ ਸਿੰਘ ਦੀ ਖੁਸ਼ੀ ਲਵੇ, ਜੀਵ ਦੀ ਮੁਕਤੀ ਹੋਵੇਗੀ। ਗੁਰੂ ਗ੍ਰੰਥ ਸਾਹਿਬ ਪੂਰਨ ਅਵਤਾਰ ਸ੍ਰੀ ਗੁਰੂ ਕੀ ਸੰਗਤ ਕੇ ਭਜਨ ਤਪ ਕਰਨੀ ਕੀ ਧਰਮਸਾਲ ਵਿੱਚ ਪ੍ਰਾਣੀਆਂ ਦੇ ਪੁੰਨ ਭੇਜਦੇ ਹਾਂ ਤਾਂ ਕਲਯੁਗ ਸਾਡਿਆਂ ਸਿੱਖਾਂ ਕੋ ਛੱਡ ਦਿੰਦਾ ਹੈ। ਜਮਦੂਤ ਨੇੜੇ ਆਉਂਦੇ ਆਪਣੀ ਇੱਛਾ ਨਾਲ ਸਾਡੇ ਸਿੱਖ ਸੰਤ ਸਿੰਘ ਕਿਤੇ ਰਹਿਣ। ਕਲਯੁਗ ਧਰਮ ਰਾਏ, ਚਿੱਤਰਗੁਪਤ, ਜਮਦੂਤ ਸਾਰੇ ਹੀ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਬਦ ਬਾਣੀ ਸੁਣ ਕੇ ਛੱਡਦੇ ਹਨ। ਸ੍ਰੀ ਗੁਰੂ ਨਾਨਕ ਨਿਰੰਕਾਰੀ ਆਪਣਿਆਂ ਸਿੱਖਾਂ ਕੋ ਸ੍ਰੀ ਅਕਾਲ ਪੁਰਖ ਪਾਸ ਆਪ ਲੈ ਜਾਣਗੇ। ਜਦ ਪ੍ਰਾਣੀ ਦਾ ਸੰਸਕਾਰ ਕਰਕੇ ਇਸ਼ਨਾਨ ਕਰਕੇ ਪ੍ਰਸਾਦ ਵਰਤਾਇਆ ਜਾਏ, ਫਿਰ ਪਾਤਕ ਸੂਤਕ ਨਿਕਲ ਜਾਂਦਾ ਹੈ, ਗੁਰੂ ਕੇ ਚਰਨਾਂ ਵਿਖੇ ਜਾਏ ਨਿਵਾਸ ਹੁੰਦਾ ਹੈ। ਦੋਹਰਾ। ਸ੍ਰੀ ਗੁਰੂ ਦੀਨ ਦਿਆਲ ਜੀ ਗਏ ਮਹਿਲ ਮੇ ਆਪ, ਜਸ ਕਰੂ ਸੀਸ ਨਿਵਾਤੇ ਸਿੱਖ ਗਵਾਵੇ ਪਾਪ। ਦੂਸਰੇ ਦਿਨ ਸ੍ਰੀ ਗੁਰੂ ਗ੍ਰੰਥ ਜੀ ਜਾ ਪਹੁੰਚੇ ਚਮਕੌਰ, ਯੁੱਧ ਕਰਨ ਕੀ ਬਾਤ ਅਬ ਰਹੀ ਕਥਾ ਸਭ ਔਰ। ਆਗੇ ਸਾਖੀ ਗਿਆਰ੍ਹਵੀਂ ਚੱਲੀ। ਚਮਕੌਰ ਕੇ ਯੁੱਧ ਵਿਖੇ ਸਿੰਘਾਂ ਨੇ ਪੁੱਛਿਆ, ਹਿੰਦੂ ਮਤ ਕੇ ਸ਼ਾਸਤਰੋ ਮੈਂ ਹਰਸਰ ਗੰਗਾ ਕਾ ਨਾਮ ਹੀ ਲਿਖਿਆ ਹੈ। ਉੱਥੇ ਗੰਗਾ ਜੀ ਨਾਮ ਮਸ਼ਹੂਰ ਹੈ। ਹਰਸਰ ਗੁਰਦੁਆਰੇ ਦਾ ਨਾਮ ਪ੍ਰਸਿੱਧ ਸੀ। ਸਾਡੇ ਤਾਂ ਸਤਿਗੁਰ ਗੰਗਾ ਦੇ ਤਾਰਨ ਲਈ ਜਗਤ ਵਿਖੇ ਆਏ ਸੀ। ਸ਼ਬਦ ਰਾਮਦਾਸ ਗੁਰੂ ਜਗਤਾਰਨ ਕਉ। ਹੇ ਸੱਚੇ ਪਾਤਸ਼ਾਹ ਜੀ, ਜਿਉ ਕੋ ਜਮਦੂਤ ਕਿਉਂ ਰੱਖਦੇ ਹਨ? ਬਚਨ ਹੋਇਆ, ਹੇ ਸਿੱਖੋ, ਬੜਾ ਦੁੱਖ ਦਿੰਦੇ ਹਨ। ਸੱਪਾਂ, ਬਿੱਛੂਆਂ ਤੇ ਰਾਖਸ਼ਾਂ ਦੇ ਵਸ ਕਰ ਭਿਆਨਕ ਦੁੱਖ ਦਿੰਦੇ ਹਨ। ਭਾਈ ਬਦ ਕੁਟੰਬ ਸਹੀਰਾ, ਓਏ ਪੇ ਲਾਗੇ ਕਾਢੂ ਸਬੀਰਾ। ਘਰ ਕੇ ਨਾਰੀ ਉਰੇ ਤਨ ਲਾਗੇ, ਉਹ ਤਉ ਪੂਤ ਪੂਤ ਕਰੇ ਭਾਗੀ। ਕਹਿ ਰਵਿਦਾਸ ਸਭੇ ਜਗ ਲੁਟਿਆ, ਹਮ ਤੋ ਏਕ ਰਾਮ ਕਹਿ ਛੁਟਿਆ। ਹੇ ਸਿੱਖੋ, ਤੁਸੀਂ ਸ੍ਰੀ ਵਾਹਿਗੁਰੂ ਜੀ ਕਾ ਸਿਮਰਨ ਕਰੋ। ਅਕਾਲ ਪੁਰਖ ਜੀ ਦੇ ਖੇਲ ਵੱਲ ਵੇਖੋ, ਕੀ ਭਾਣਾ ਵਰਤਦਾ ਹੈ। ਬਚਨ ਹੋਇਆ, ਸਾਹਿਬਜ਼ਾਦੇ ਹੋਰ ਸਿੰਘ ਘਾਇਲ ਹੋਏ, ਸ਼ਹੀਦੀ ਪਾਈ। ਗੁਰੂ ਜੀ ਸਿੰਘਾਂ ਕੋ ਦੇਖ ਕਰ ਵੈਰਾਗ ਕੀਤਾ ਔਰ ਬਚਨ ਕੀਆ, ਇਨ੍ਹਾਂ ਸਿੰਘਾਂ ਦਾ ਸਾਹਿਬਜ਼ਾਦਿਆਂ ਨਾਲ ਹੀ ਸੰਸਕਾਰ ਕਰੋ। ਕੜਾਹ ਪ੍ਰਸ਼ਾਦ ਤਿਆਰ ਕਰ ਜਪਜੀ ਕੇ ਅਠਤੀ ਸ਼ਲੋਕ ਦਾ ਪਾਠ ਕਰੋ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤ ਧਰਤਿ ਮਹਤ, ਦਿਵਸ ਰਾਤ ਦੁਇ ਦਾਇ ਦਾਇਆ ਖੇਲ ਸਗਲ ਜਗਤ। ਕਰਮੀ ਆਪੋ ਆਪਣੀ ਕੇ ਨੇੜੇ, ਜਿਨੇ ਨਾਮ ਧਿਆਇਆ, ਮਸਕਤ ਘਾਲੇ ਨਾਨਕ ਮੁਖ ਉਜਲੇ ਕੇਤੇ ਛੂਟੇ ਨਾਲੇ। ਸ਼੍ਰੀ ਗੁਰੂ ਮਹਾਰਾਜ ਦੀਨਾਨਾਥ ਜੀ ਅਰਦਾਸ ਕਰ ਵਰ ਦਿੱਤਾ, ਜੋ ਕੋਈ ਸੰਸਕਾਰ ਦੇ ਵੇਲੇ ਮੇਰਾ ਸਿੱਖ ਸ਼ਲੋਕ ਦੇ ਪੰਜ ਪਾਠ ਕਰੇਗਾ ਤਾਂ ਪ੍ਰਾਣੀ ਦੇ ਪਾਪ ਬਖਸ਼ੇ ਜਾਣਗੇ, ਕਿਰਿਆ ਕਰਮ ਥੀ ਬਿਨਾਂ ਸਦਗਤੀ ਕੋ ਪ੍ਰਾਪਤ ਹੋਵੇਗਾ। ਐਸਾ ਬਚਨ ਕਹਿ ਕਰ ਸੰਸਕਾਰ ਕੀਤਾ, ਕਿਰਪਾਲ ਕਿਰਿਆ ਕੀਤੀ। ਗੁਰੂ ਜੀ ਬਚਨ ਕੀਤਾ, ਅਜੀਤ ਸਿੰਘ ਜੁਝਾਰ ਸਿੰਘ ਦਾ ਨਾਮ ਲੈ ਕੇ ਸਤਿ ਸ੍ਰੀ ਅਕਾਲ ਦਾ ਜੈਕਾਰਾ ਬੁਲਾਓ, ਤਨਖਾਹ ਨਹੀਂ ਤੋੜਨਾ, ਇਹ ਸ਼ਬਦ ਪੜ੍ਹਨਾ। ਆਇਆ ਗਿਆ ਮੋਇਆ ਨਾਉ, ਪਿੱਛੇ ਪਤਲੇ ਸਦੇ ਕਾਵ। ਸਭ ਲੋਕ ਆਖਦੇ ਹਨ ਪੁੰਨੀ ਸਵਰਗ ਜਾਏਗਾ, ਪਾਪੀ ਨਰਕ ਜਾਏਗਾ। ਤਾਂ ਤੇ ਅਗਿਆਨੀਆਂ ਦੇ ਮੱਤ ਵਿਖੇ ਵੀ ਦੇਹ ਕਾ ਵੋ ਨਾਮ ਤੇ ਰੂਪ ਦਾ ਵਿਛੋੜਾ ਭਾਸਦਾ ਹੈ। ਚੇਤਨ ਕਲਾ ਨਹੀਂ ਮਰਦੀ, ਗਮ ਨਾ ਕਰੋ। ਜਿਉ ਆਪਣੇ ਪੁੰਨਾਂ ਤੋਂ ਨਿਰਾਸ਼ ਹੋ ਜਾਂਦੇ ਹਨ, ਪਿਛਲੇ ਕੀਤੇ ਨਹੀਂ ਮਿਲਦੇ। ਆਗਿਆ ਦਿੱਤੀ, ਕੀਰਤਨ ਸੋਹਿਲੇ ਦਾ ਪਾਠ ਕਰੋ, ਅਰਦਾਸ ਕਰੋ, ਕੜਾਹ ਪ੍ਰਸਾਦ ਚਿਖਾ ਮੇ ਪਾਓ, ਫਿਰ ਨਹਾ ਕੇ ਵਰਤਾਓ। ਥੋੜੀ ਦੇਰ ਪਿੱਛੋਂ ਐਸੀ ਮੀਂਹ ਹਨੇਰੀ ਆਈ, ਤੁਰਕ ਆਪਸ ਮੇਂ ਲੜ ਮਰੇ। ਸਿੰਘਾ ਅਕਾਲ ਅਕਾਲ ਕਰਤੇ ਪਕੜ ਕੇ ਸ੍ਰੀ ਸਾਹਿਬ ਜੰਗਲ ਮੇਂ ਦੰਗਲ ਕਰਕੇ ਜੀਤ ਕੀ ਫਤਿਹ ਆਨ ਗਜਾਈ।
ਸ਼ਬਦ ਪੜ੍ਹ ਕੇ ਮੁੜਨੇ ਦੇ ਸਮੇਂ ਯੋਗੀ ਬਪੁੜਾ ਖੇਲਿਓ ਆਸਨੇ ਰਹੇ ਬਿਭੁਕਤੇ ਸੱਜਣ ਵਿਦਿਆ ਕਰ ਚਲੇ ਕਿਆ ਦੇਖਾ ਕਰ ਜਾਈ। ਸਤਾਰਾਂ ਰੋਜ਼ ਐਸਾ ਦਿਨ ਲੱਗਾ, ਸਭ ਜ਼ਮੀਂ ਅਸਮਾਨ ਸੁਰਖ ਲਾਲ ਹੋਏ ਗਿਆ। ਦਿੱਲੀ ਸ਼ਹਿਰ ਮੇਂ ਸਭ ਰਾਜ ਕੇ ਦੀਵੇ ਗੁੱਲ ਹੋ ਗਏ, ਚੰਦ ਸੂਰਜ ਦਿਸਿਆ ਨਹੀਂ। ਸਿੰਘ ਪਿਆਰੇ ਆਰਾਮ ਮੇਂ ਗੁਰੂ ਜੀ ਕੀ ਸੇਵਾ ਕਰੇ। ਯੁੱਧ ਦਾ ਥਕੇਵਾਂ ਉਤਰ ਗਿਆ। ਸਿੱਖਾਂ ਅਰਜ਼ ਕਰੀ, ਸੱਚੇ ਪਾਤਸ਼ਾਹ ਕੀ ਭਾਣਾ ਵਰਤਾਇਆ ਹੈ? ਹੁਕਮ ਹੁਆ, ਅਜੀਤ ਸਿੰਘ ਵਿਸ਼ਨੂੰ ਅਵਤਾਰ ਸੀ, ਜੁਝਾਰ ਸਿੰਘ ਜੀ ਬ੍ਰਹਮੇ ਦੇ ਅਵਤਾਰ ਸੀ। ਹੁਣ ਉਹ ਆਪਣੀਆਂ ਪੁਰੀਆਂ ਨੂੰ ਗਏ ਹੈ, ਦੇਵੀ ਦੇਵਤਾ ਰੁਸ਼ਨਾਈ ਕਰੇ ਹੈ, ਫਿਰ ਕੱਚੇ ਹਿੰਦੂ ਮੁਸਲਮਾਨ ਸਿੰਘਾਂ ਨਾਲ ਹਾਸੀ ਕਰਨ। ਔਰ Guru Gobind Singh Ji ਤੀਜਾ ਪੰਥ ਬਣਾਏ ਕੇ ਸੁਖ ਪਾਇਆ। ਭਰੋਸੇ ਵਾਲੇ ਸਿੰਘ ਉਹਨਾਂ ਦੇ ਮੂੰਹ ਉੱਪਰ ਪੋਲਾ ਮਾਰਨ ਔਰ ਅਰਜ਼ ਕਰੀ, ਜੀ ਸੱਚੇ ਪਾਤਸ਼ਾਹ, ਜਗਤ ਬਉਰਾ ਹੁਆ ਬਕਦਾ ਹੈ। ਤਾਂ ਗੁਰੂ ਜੀ ਬਚਨ ਕੀਤਾ, ਹਿੰਦੂ ਤੁਰਕ ਦੀ ਸ਼ਰਾਂ ਸਭ ਤੋੜੀ, ਨੰਦਨ ਪੁੱਤ ਜਣੇਗੀ ਗੋਰੀ। ਆਗਿਆ ਕੀਤੀ, ਹੇ ਸਿੱਖੋ, ਤੁਸੀਂ ਵਾਹਿਗੁਰੂ ਕਾ ਜਪ ਕਰੋ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਭੋਗ ਪਾਓ। ਭੋਗ ਪਾਇਆ, ਕੜਾਹ ਪ੍ਰਸ਼ਾਦ ਅਰਦਾਸ ਕਰਕੇ ਆਗਿਆ ਦੇ ਵਰਤਾਓ। ਔਰ ਬੇਹੰਗਮ ਸਿੱਖਾਂ ਕੋ ਪਾਠੀਆਂ ਕੋ ਪੁਸ਼ਾਕਾਂ ਰੇਸ਼ਮੀ ਦਿਆ ਔਰ ਘੋੜੇ ਦੀਏ, ਗਹਿਣੇ ਦੀਏ। ਸ਼ਬਦ ਸਤਿਗੁਰ ਮਿਲੇ ਤਾਂ ਦਿਵ ਦ੍ਰਿਸ਼ਟੀ ਪਏ, ਨਹਿ ਕਿਛੂ ਜਨਮੈ ਨਹਿ ਕਿਛੂ ਮਰੇ, ਆਪਨ ਚਲਿਤ ਆਪ ਹੀ ਕਰੇ, ਆਵਨ ਜਾਨ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਆਗਿਆ ਦਿੱਤੀ, ਹੇ ਸਿੱਖੋ, ਸਾਹਿਬਜ਼ਾਦਿਆਂ ਕੇ ਫੁੱਲ ਤੁਸੀਂ ਹਰੀਸਰ ਲੈ ਜਾਓ। ਪਰ ਸਿੱਖਾਂ ਨੇ ਫੁੱਲਾਂ ਨੂੰ ਦੁੱਧ ਸਾਥ ਇਸ਼ਨਾਨ ਕਰਵਾ ਕਰ ਸ੍ਰੀ ਜਪਜੀ ਸਾਹਿਬ ਜੀ ਦੇ ਪਾਠ ਕਰਕੇ ਪ੍ਰੀਤੀ ਸੰਯੁਕਤ ਚਾਂਦੀ ਦੀ ਗਾਗਰ ਵਿਖੇ ਅਸਥਾਨ ਕਰਕੇ ਗੁਰਬਖਸ਼ ਸਿੰਘ, ਬਖਤ ਸਿੰਘ, ਧਰਮ ਸਿੰਘ, ਦੇਵਾ ਸਿੰਘ, ਬੁੱਧ ਸਿੰਘ, ਬਚਿੱਤਰ ਸਿੰਘ ਸ਼੍ਰੀ ਵਾਹਿਗੁਰੂ ਕਾ ਜਾਪ ਕਰਕੇ ਇਸ਼ਨਾ ਨਿਸ਼ਾਨ ਸਾਹਿਬ ਅੱਗੇ ਚਲਾਉਂਦੇ, ਰਾਗੀ ਰਬਾਬੀ ਕੀਰਤਨ ਕਰਦੇ ਸ੍ਰੀ ਗੁਰੂ ਜੀ ਦੇ ਹੁਕਮ ਮੰਨ ਕੇ ਹੌਲੀ ਹੌਲੀ ਚੱਲ ਸ਼੍ਰੀ ਅੰਮ੍ਰਿਤਸਰ ਆਪਕੇ ਫੁੱਲਾਂ ਕੋ ਇਸ਼ਨਾਨ ਕਰਵਾ ਕਰ ਔਰ ਆਪ ਇਸ਼ਨਾਨ ਕਰਕੇ ਤਖਤ ਸ਼੍ਰੀ ਅਕਾਲ ਬੁੰਗੇ ਜੀ ਦੇ ਹਜ਼ੂਰ ਜਾਏ ਕਰਕੇ ਔਰ ਖੜੇ ਹੋਕਰ ਪੰਜ ਸੌ ਰੁਪਇਆ ਭੇਟਾਂ ਦੇ ਹਾਜ਼ਰ ਕਰ ਅਰਦਾਸਾ ਸੁਧਾਇਆ ਔਰ ਪੰਜ ਪੁਸ਼ਾਕਾਂ ਇੱਕ ਸ੍ਰੀ ਸਾਹਿਬ ਕਮਰ ਕੱਸਾ ਸਾਹਿਬਜ਼ਾਦਾ ਕਾ ਦੇਕਰ ਬੜੀ ਪ੍ਰੀਤ ਸੇ ਦਰਬਾਰ ਸਾਹਿਬ ਜੀ ਦਾ ਦਰਸ਼ਨ ਕੀਆ। ਸੱਤ ਸੌ ਰੁਪਈਆ ਅਰਦਾਸ ਹਜ਼ੂਰ ਹਰਮੰਦਰ ਸਾਹਿਬ ਵਿਖੇ ਚੜਾਇਆ। ਵੈਰਾਗਮਈ ਸ਼ਬਦ ਪੜ੍ਹਤੇ ਪਰਕਰਮਾ ਕਰੀ। ਪਹਿਲੇ ਝੰਡੇ ਸਾਹਿਬ ਪੁਨਾ ਫੇਰ ਸਾਹਿਬ ਪਛਾਤ ਦੁਖ ਭੰਜਨੀ ਸਾਹਿਬ ਅਤੇ ਸ਼੍ਰੀ ਬਾਬਾ ਅਟਲ ਰਾਏ ਸਾਹਿਬ ਜੀ ਦੇ ਹਜ਼ੂਰ ਦਰਸ਼ਨ ਕਰਦੇ ਔਰ ਅਰਦਾਸਾਂ ਕਰਾਉਂਦੇ ਹੋਏ ਲੋਹਗੜ੍ਹ ਸਾਹਿਬ ਜੀ ਅੱਠ ਪਹਿਰ ਨਿਵਾਸ ਕੀਆ। ਸ਼ਹਿਰ ਦੇ ਲੋਕ ਔਰ ਪਿੰਡ ਕੇ ਲੋਕ ਮਾਈ ਭਾਈ ਸੁਣ ਸੁਣ ਕੇ ਚਲੇ ਆਵੇ।
ਬੈਰਾਗ ਕਰਕੇ ਸ਼ਬਦ ਪੜ੍ਹਤੇ ਦਰਸ਼ਨ ਕਰ ਪੂਜਾ ਚੜ੍ਹਾ ਅਫਸੋਸ ਕਰਕੇ ਘਰਾਂ ਨੂੰ ਉਲਟ ਪਏ। ਪੁਨਰ ਫੁੱਲਾਂ ਦੀ ਪਾਲਕੀ ਉਠਾ ਦੂਸਰੇ ਦਿਨ ਚੱਲ ਕੇ ਸੰਧਿਆ ਸਮੇਂ ਸ੍ਰੀ ਹਰਿਮੰਦਰ ਜੀ ਆਣ ਪਹੁੰਚੇ। ਰਾਤ ਕੋ ਵਿਸਰਾਮ ਕੀਆ। ਪ੍ਰਾਤঃ ਕਾਲ ਇਸ਼ਨਾਨ ਕਰ ਬੈਠੇ। ਦੀਵਾਨ ਲਗਾਇਆ। ਰਾਗੀ ਸਿੰਘਾਂ ਨੇ ਆਸਾ ਦੀ ਵਾਰ ਦਾ ਪ੍ਰਾਰੰਭ ਕੀਆ। ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਵਾਈ। ਸ੍ਰੀ ਜਪਜੀ ਸਾਹਿਬ ਜੀ ਦੇ ਪੰਜ ਪਾਠ ਕਰਤੇ ਰਹੇ। ਸੰਧਿਆ ਸਮੇਂ ਅਰਦਾਸ ਕਰ ਸ੍ਰੀ ਗੁਰੂ ਮਹਾਰਾਜ ਸਾਹਿਬ ਜੀ ਕਾ ਆਸਰਾ ਕਰ ਸਾਹਿਬਜ਼ਾਦਿਆਂ ਦੇ ਫੁੱਲਾਂ ਕੋ ਗਾਗਰ ਸੇ ਨਿਕਾਲ ਦੂਧ ਸੇ ਇਸ਼ਨਾਨ ਕਰਵਾ ਸ੍ਰੀ ਗੁਰੂ ਰਾਮਦਾਸ ਜੀ ਕੀਆਂ ਲਾਵਾਂ ਪੜ੍ਹ ਸ੍ਰੀ ਵਾਹਿਗੁਰੂ ਵਾਹਿਗੁਰੂ ਕਾ ਜਾਪ ਕਰਤੇ ਔਰ ਇਹ ਸ਼ਬਦ ਪੜ੍ਹਤੇ। ਸਾਜਨ ਚਲੇ ਪਿਆਰਿਆ ਕਿਉ ਮੇਲਾ ਹੋਈ ਪਰਵਾਹ ਕਰ ਦੀਏ। ਸਤਿ ਸ਼੍ਰੀ ਅਕਾਲ ਗੱਜ ਕੇ ਬੁਲਾਈ। ਵੈਰਾਗਬਾਨ ਸਮੂਹ ਸਿੰਘ ਫਿਰ ਇਸ਼ਨਾਨ ਕਰ ਡੇਰੇ ਆਏ। ਸਾਰੀ ਰਾਤ ਸਾਹਿਬਜ਼ਾਦਿਓ ਕੇ ਗੁਣ ਵਰਣਨ ਕਰ ਪ੍ਰੇਮ ਮੇ ਮਗਨ ਹੋਏ। ਪ੍ਰਭਾਤ ਸਮੇਂ ਦੀਵਾਨ ਲਗਾ ਆਸਾ ਦੀ ਵਾਰ ਸੁਣ ਉਪਰੰਤ ਕੜਾਹ ਪ੍ਰਸ਼ਾਦ ਤੇ ਲੰਗਰ ਵਰਤਾਈ। ਤਿੰਨ ਦਿਨ ਰਹਿ ਕਰ ਹੌਲੀ ਹੌਲੀ ਚੱਲ ਸ੍ਰੀ ਗੁਰੂ ਜੀ ਕੇ ਚਰਨ ਪਰਸ ਬੈਠੇ। ਬਚਨ ਹੋਇਆ, ਹੇ ਸਿੰਘੋ, ਹਰੀਸਰ ਪਰਮ ਧਾਮ ਹੈ, ਤੁਸੀਂ ਵੀ ਸਭ ਪ੍ਰਾਣੀਆਂ ਦੇ ਫੁੱਲ ਉੱਥੇ ਲੈ ਜਾਇਆ ਕਰੋ, ਉਹਨਾਂ ਤੋਂ ਮੇਰਾ ਵਿਛੋੜਾ ਵੀ ਨਹੀਂ ਹੋਵੇਗਾ, ਉਹ ਅਕਾਲ ਪੁਰਖ ਕੇ ਹਜ਼ੂਰ ਰਹਿਣਗੇ। ਸਿੱਖਾਂ ਗੁਰੂ ਕੇ ਹਜ਼ੂਰ ਪੰਜ ਖੱਚਰਾਂ ਪਾਲ ਕੇ ਅਰਦਾਸ ਕਰਾਈਆਂ ਦਸਵੰਧ ਵਿੱਚ। ਤਾਂ ਸਿੱਖ ਪੁੱਛਿਆ, ਖੱਚਰ ਪੈਦਾ ਕਰਨੇ ਸੇ ਦੋਸ਼ ਨਹੀਂ। ਸ਼ਬਦ ਪੜ੍ਹਿਆ, ਇਸ ਦੇ ਸਾਥ ਸੰਸਾਰ ਕੇ ਬਹੁਤ ਕਾਮ ਚਲਤੇ ਹੈ। ਸਿੱਖੋ, ਤੁਸੀਂ ਦਸਵੰਧ ਸੰਤਾਂ ਸਿੱਖਾਂ ਕੋ ਪ੍ਰਸ਼ਾਦ ਜੋੜੇ ਵਸਤਰ ਆਦਿ ਵਿਖੇ ਲਗਾਓ। ਸ਼ਬਦ ਨਾਨਕ ਤੇ ਨਰ ਅਸਲੇ ਖਰਜੇ ਬਿਨੁ ਗੁਣ ਗਰਬੋ ਕਰੰਤ। ਦੋਹਰਾ। ਸ਼੍ਰੀ ਗੁਰੂ ਜੀ ਪ੍ਰੇਮ ਕਰ ਉਚਰੇ ਬਾਕ ਅਨੂਪ, ਯਾਦ ਰਖੈ ਇਕ ਕੋ ਜੋ ਕੋਈ ਹੋਏ ਹਮਾਰੂ ਰੂਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗੇ ਸਾਖੀ ਬਾਰ੍ਹਵੀਂ ਚੱਲੀ। ਦੋਹਰਾ। ਸ਼੍ਰੀ ਗੁਰੂ ਦੀਨਾਨਾਥ ਜੀ ਚੜ੍ਹ ਘੋੜੇ ਪਰ ਆਪ, ਪਟਿਆਲੇ ਕੇ ਰਾਜ ਮੇਂ ਨਾਮ ਜਪਾਇਓ ਜਾਪ। ਚੌਪਈ। ਰਾਤ ਦਿਨ ਆਵੇ ਸਿੱਖ ਪਿਆਰੇ, ਕਰ ਦਰਸ਼ਨ ਬਾਂਛੇ ਫਲ ਚਾਰੇ। ਸ਼੍ਰੀ ਗੁਰੂ ਮਾਲਵੇ ਦੇਸ ਦੇਖ ਕੇ ਹੋਏ ਪ੍ਰਸੰਨ ਪ੍ਰੀਤ ਦੇਖ ਕੇ। ਦੋਹਰਾ। ਬੈਠੇ ਮਤ ਦੀਵਾਨ ਮੇਂ ਸ਼੍ਰੀ ਗੁਰੂ ਦੀਨਾਨਾਥ, ਆਏ ਨਾਭੇ ਸ਼ਹਿਰ ਮੇਂ ਲੈ ਸਿੱਖ ਸਿੱਖਣੀ ਸਾਥ। ਸ਼੍ਰੀ ਗੁਰੂ ਮਹਾਰਾਜ ਕੇ ਚਰਨ ਕਮਲੋਂ ਪਰ ਸਿੱਖ ਔਰ ਸਿੱਖਣੀ ਨੇ ਇੱਕ ਸੌ ਇੱਕ ਰੁਪਇਆ ਭੇਟ ਧਰ ਦੋਨੋਂ ਹੱਥ ਜੋੜ ਮੱਥਾ ਟੇਕਿਆ। ਅਰਦਾਸ ਕਰਕੇ ਕਿਹਾ, ਹੇ ਸੱਚੇ ਪਾਤਸ਼ਾਹ, ਅਸੀਂ ਦੋਵੇਂ ਮਰ ਗਏ ਸਾਂ, ਸਾਨੂੰ ਯਮਦੂਤਾਂ ਨੇ ਗਿੱਲੇ ਗੋਹੇ ਵਿੱਚ ਖੜ੍ਹਾ ਕਰਕੇ ਗੋਹਾ ਮੂਤ ਖਾਣੇ ਪੀਣੇ ਕੋ ਦਿੱਤਾ ਸੀ। ਅਸੀਂ ਬੜੇ ਦੁਖੀ ਹੋਏ ਸਾਂ, ਅਬ ਤੁਸੀਂ ਸਾਨੂੰ ਬਚਾਵੋ। ਬਚਨ ਹੋਇਆ ਸ਼੍ਰੀ ਗੁਰੂ ਹਰਗੋਬਿੰਦ ਜੀ ਸਾਹਿਬ ਜੀ ਕੋ, ਸੁਥਰੇ ਸ਼ਾਹ ਸਾਧ ਨੇ ਪ੍ਰਸ਼ਾਦ ਕੀਤਾ ਸੀ ਚੌਂਕਾ ਮਿੱਟੀ ਕਾ ਦਿਆ। ਗੁਰੂ ਜੀ ਕਹਾ, ਸੁਥਰਿਆ ਇਹ ਕੀ ਕੀਤਾ ਹੈ? ਸੁਥਰੇ ਆਖਿਆ, ਆਪ ਦੇ ਸਿੱਖ ਹਿੰਦੂ ਪਸ਼ੂਆਂ ਦੇ ਗੋਹੇ ਦਾ ਪੋਚਾ ਪਾਉਂਦੇ ਹਨ ਲੰਗਰ ਵਿਖੇ, ਨਾਲੇ ਤੇਰ੍ਹਵੇਂ ਦਿਨ ਗੋਹਾ ਮੂਤ ਖਾਂਦੇ ਹਨ ਔਰ ਸੂਤਕ ਮੂਤਰ ਪੀ ਕੇ ਕੱਢਦੇ ਹਨ। ਤੁਸੀਂ ਗੁਰੂ ਪਰਮੇਸ਼ਵਰ ਰੂਪ ਹੋ ਜੀ। ਮੈਂ ਤੁਹਾਡਾ ਸਿੱਖ ਪ੍ਰੇਮੀ ਹਾਂ, ਜਿਸ ਕਾਰਨ ਮੈਂ ਪਸ਼ੂਆਂ ਦੇ ਗੋਹੇ ਨੂੰ ਹੱਥ ਨਹੀਂ ਲਗਾਇਆ। ਤਬ ਉੱਥੇ ਗੁਰੂ ਜੀ ਹੁਕਮ ਦਿੱਤਾ, ਹੇ ਸਿੱਖੋ, ਗੋਹੇ ਦਾ ਪੋਚਾ ਨਹੀਂ ਦੇਣਾ ਲੰਗਰ ਵਿਖੇ। ਸਿੱਖਾਂ ਵਿੱਚ ਪੁੱਛਿਆ, ਸੂਤਕ ਕਿਸ ਤਰ੍ਹਾਂ ਕੱਢੀਏ, ਚੌਂਕਾ ਕਿਸ ਤਰ੍ਹਾਂ ਦਈਏ? ਬਚਨ ਹੋਇਆ, ਸਿੱਖੋ ਸਤਨਾਮ ਆਖ ਕੇ ਚੌਂਕਾ ਮਿੱਟੀ ਦਾ ਦਿਆ ਕਰੋ। ਦੁੱਧ ਦਹੀਂ ਜਲ ਪਤਾਸੇ ਪੰਜ ਰਤਨੀ ਦਾ ਅੰਮ੍ਰਿਤ ਬਣਾ ਕੇ ਸ਼੍ਰੀ ਵਾਹਿਗੁਰੂ ਆਖ ਕੇ ਪੀਓ ਪਿਲਾਓ, ਸੂਤਕ ਨਿਕਲ ਜਾਵੇਗਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਕੜਾਹ ਪ੍ਰਸ਼ਾਦ ਕਰਵਾਉਣਾ, ਪਤਾਸੇ ਆਦਿ ਵਰਤਾਉਣੇ, ਜੇਕਰ ਨਾ ਹੋ ਸਕੇ ਤਾਂ ਗੁੜ ਵਰਤਾਉਣਾ। ਪਿਤਾ ਕਾ ਜਨਮ ਕੇ ਜਾਣੇ ਪੁੱਤ, ਸਿੰਘਾਂ ਭਜਨ ਵਾਲਿਆਂ ਨੂੰ ਜੋ ਰਹਿਤ ਵਿਵੇਕ ਦੇ ਸੰਯੁਕਤ ਹੋਵੇ, ਯਥਾ ਸ਼ਕਤ ਪ੍ਰਸਾਦ ਕ ਛਕਾਉਣਾ। ਅੰਨ ਬਰਸਤ ਬਿਹੰਗਮਾਂ ਕੋ ਦੇਣੀ, ਗੋਹੇ ਮੂਤਰ ਪੀਣੇ ਸੇ ਮਤ ਮਾਰੀ ਜਾਂਦੀ ਹੈ। ਸ਼ਬਦ ਮੂਤ ਪਲੀਤੀ ਕੱਪੜੇ ਹੋਏ ਦੇ ਸਾਬਣ ਲਈਏ ਉਹ ਧੋਏ, ਮੂਤ ਕੱਪੜੇ ਕੋ ਲੱਗੇ ਧੋ ਕੇ ਸ਼ੁੱਧ ਕਰੀਦਾ ਹੈ, ਪੀਣੇ ਸੇ ਸ਼ੁੱਧ ਨਹੀਂ ਹੋਤਾ। ਮੂਤ ਕੱਪੜੇ ਕੋ ਲੱਗੇ ਧੋ ਕੇ ਸ਼ੁੱਧ ਕਰੀਦਾ। ਆਪਣੇ ਗੁਰੂ ਤੋਂ ਭੁੱਲ ਕੇ ਹੋਰ ਕਰਮ ਕਰਨੇ ਯੋਗ ਨਹੀਂ। ਸ਼ਬਦ ਵੇਦ ਕਤੇਬ ਕਹੋ ਮਤ ਝੂਠੇ ਝੂਠਾ ਜੋ ਨਾ ਵਿਚਾਰੇ, ਜੋ ਸਭ ਮਹਿ ਏਕ ਖੁਦਾਈ, ਕਹਿਤ ਹੋ ਤੋ ਕਿਉ ਮੁਰਗੀ ਮਾਰੇ। ਜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਬਦੋਂ ਪਰ ਭਰੋਸਾ ਨਾ ਰੱਖੋਗੇ ਤਾਂ ਤੁਸੀਂ ਦਰਗਾਹ ਮੇਂ ਸਦਾ ਝੂਠ ਹੋਵੋਗੇ। ਚੌਪਈ। ਸਤਿਗੁਰ ਨੇ ਕਥਾ ਸੁਣਾਈ, ਸਿੱਖਾਂ ਦੇ ਮਨ ਧੀਰ ਧਰਾਈ, ਲੇਕਰ ਆਗਿਆ ਸੰਗਤ ਤਾਈ, ਸਾਖੀ ਲਿਖੀ ਲਿਖਾਰੀ ਪਾਈ। ਆਗੇ ਸਾਖੀ ਤੇਰ੍ਹਵੀਂ ਚੱਲੀ। ਦੋਹਰਾ। ਚੜ੍ਹ ਘੋੜੇ ਪਰ ਗੁਰੂ ਜੀ ਚੱਲੇ ਸੋ ਸੰਗਤ ਸਾਥ, ਪਹੁੰਚੇ ਪੁਰ ਆਨੰਦ ਮੇ ਜੈ ਹੋਲੇ ਕੀ ਗਾਥ। ਸ਼ਬਦ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੀ। ਜੈ ਤਨ ਬਨੇ ਬਿਸਰੇ ਜਾਈ, ਜੋ ਪੱਕਾ ਰੋਗ ਵਿਲਾਏ। ਸ਼੍ਰੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜਾਏ ਵਿਰਾਜੇ। ਸੁਣ ਸੁਣ ਕੇ ਸਿੱਖ ਸੰਤ ਦੂਰ ਦੂਰ ਕੇ ਹੋਲੇ ਮਹੱਲੇ ਕੇ ਨੇਮੀ ਪ੍ਰੇਮੀ ਬੇਅੰਤ ਸੰਗਤਾਂ ਆਣ ਇਕੱਤਰ ਹੋਈਆਂ।
ਦਰਸ਼ਨ ਕਰਕੇ ਤੀਨੋਂ ਤਾਪ ਨਿਵ੍ਰਿਤ ਹੋਏ। ਸਿੰਘਾਂ ਅਰਜ਼ ਕਰੀ, ਤੁਹਾਡੀ ਕਿਰਪਾ ਨਾਲ ਅਸੀਂ ਹੁੱਕਿਓਂ ਬਚ ਗਏ ਹਾਂ। ਹੁਣ ਤਾਂ ਸਾਨੂੰ ਜੈਸਾ ਨਜ਼ਰ ਆਉਂਦਾ ਹੈ ਜੀ, ਜੇ ਕਿਤੇ ਰਸਤੇ ਦੇ ਵਿੱਚ ਪਾਣੀ ਵੀ ਸੁੱਟਿਆ ਹੋਇਆ ਪ੍ਰਤੀਤ ਹੁੰਦਾ ਹੈ ਔਰ ਦੂਰ ਸੇ ਹੀ ਸਾਨੂੰ ਖੋਟੀ ਬਦਬੂ ਆਈ ਜਾਂਦੀ ਹੈ, ਤਾਂ ਅਸੀਂ ਕਰਾੜ ਕੋ ਇਉਂ ਆਖਦੇ ਹਾਂ ਕਿ ਭਾਈ ਤੂੰ ਬੜਾ ਖੋਟਾ ਕਰਮ ਕਰਦਾ ਹੈ, ਤਾਂ ਤਤਕਾਲ ਉਹ ਵੀ ਤਿਆਗ ਦਿੰਦਾ ਹੈ। ਬਚਨ ਹੋਇਆ, ਹੇ ਸਿੰਘੋ, ਤੁਸੀਂ ਦੀਨ ਦੁਨੀਆ ਥੀਂ ਬਚ ਰਹੋਗੇ, ਨਾਮ ਜਪੋ। ਹਿੰਦੂਆਂ ਕੇ ਵਾਸਤੇ ਹਲਾਲੀ ਦਰੂਦ ਔਰ ਹੁੱਕੇ ਦਾ ਪੀਣਾ ਗੋਬਰ ਕੇ ਸਮਾਨ ਹੈ। ਅਰਜ਼ ਕਰੀ, ਜੀ ਮਹਾਰਾਜ, ਤਮਾਕੂ ਔਰ ਹਲਾਲੀ ਦੇ ਆਹਾਰ ਕਰਨ ਵਾਲਿਆਂ ਹਿੰਦੂਆਂ ਦੀ ਗਤੀ ਕਿਸ ਪ੍ਰਕਾਰ ਹੋਵੇਗੀ? ਬਚਨ ਹੋਇਆ, ਹੇ ਸਿੱਖੋ, ਜੇਕਰ ਉਹ ਖੰਡੇ ਦਾ ਅੰਮ੍ਰਿਤ ਛਕਣਗੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਸਰਵਣ ਕਰਨਗੇ, ਨਾਮ ਜਪਣਗੇ, ਸ੍ਰੀ ਅੰਮ੍ਰਿਤਸਰ ਤਰਨ ਤਾਰਨ ਸਾਹਿਬ ਜੀ ਦਾ ਦਰਸ਼ਨ ਔਰ ਇਸ਼ਨਾਨ ਕਰਨਗੇ, ਚਾਰੋਂ ਤਖਤ ਸਾਹਿਬਾਂ ਦਾ ਦਰਸ਼ਨ ਕਰਨਗੇ, ਤਬ ਪ੍ਰਾਸ਼ਚਿਤ ਦੂਰ ਹੋਵੇਗਾ। ਹੇ ਸਿੱਖੋ, ਤੁਸੀਂ ਸ੍ਰੀ ਵਾਹਿਗੁਰੂ ਜੀ ਦਾ ਜਾਪ ਕਰਕੇ ਅਰਦਾਸਾਂ ਸੋਧੋ, ਦੂਸਰੇ ਦਾ ਅੰਨ ਪਾਣੀ ਕਰਦ ਭੇਟ ਕਰਕੇ ਬੇਸ਼ੱਕ ਛਕੋ। ਸ਼ਬਦ ਵੇਦ ਪਾਠ ਸੰਸਾਰ ਕੀ ਕਾਰ, ਪੜੇ ਪੜੇ ਪੰਡਿਤ ਕਰੇ ਵਿਚਾਰ, ਬਿਨ ਬੁੱਝੇ ਸਭ ਹੋਏ ਖੁਆਰ। ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੋ ਨਾ ਮੰਨਣਗੇ ਸੋ ਖੁਆਰ ਹੋਣਗੇ ਔਰ ਅਧਿਕਾਰੀ ਨਰਕ ਦੇ ਹੋਣਗੇ। ਦੋਹਰਾ। ਬਚਨ ਗੁਰੂ ਕੇ ਸਰਬਣ ਕਰ ਹੋਏ ਸਿੱਖ ਪ੍ਰਸੰਨ, ਆਪਸ ਮੇਂ ਮਿਲ ਬੈਠ ਕੇ ਕਹੇ ਗੁਰੂ ਧੰਨ ਧੰਨ। ਆਗੇ ਸਾਖੀ ਚੌਦਵੀਂ ਚੱਲੀ। ਸ਼੍ਰੀ ਗੁਰੂ ਕਲਗੀਧਰ ਦੀਨ ਦਿਆਲ ਨੈਣਾ ਦੇਵੀ ਬੜੇ ਆਨੰਦ ਮੇਂ ਬੈਠ ਰਹੇ ਥੇ। ਪਹਾੜ ਕੀਆਂ ਸੰਗਤਾਂ ਅਤੇ ਦੁਆਰੀ ਕੀ ਪ੍ਰੇਮੀ ਨੇਮੀ ਸਿੱਖਾਂ ਸੰਗਤ ਭਗਤ ਆਦਿ ਸਮੂਹ ਸੰਗਤਾਂ ਬਹੁਤ ਹੀ ਆੜ ਇਕੱਤਰ ਹੋਈਆਂ। ਇੱਕ ਸਿੱਖ ਨੇ ਹੱਥ ਜੋੜ ਅਰਦਾਸ ਕਰੀ, ਜੀ ਮਹਾਰਾਜ, ਅਸੀਂ ਗ੍ਰਹਿਸਤੀ ਲੋਗ ਹਾਂ, ਫਸੇ ਹੋਏ ਚਿੱਕੜ ਆਦਿ ਮੇ ਜ਼ਮੀਨ ਖੇਤ ਬਾਲ ਬੱਚੇ ਰੋਗ ਸੋਗ ਅਨੇਕ ਤਰ੍ਹਾਂ ਸੇ ਘਰੋਂ ਕੀ ਚਿੰਤਾ ਮੇ ਸਾਡੀ ਜੀਵਨ ਨਸ਼ਟ ਹੋ ਰਿਹਾ ਹੈ। ਤੂੰ ਸੱਚਾ ਗੁਰੂ ਮਿਲਿਆ ਹੈ, ਦਇਆ ਕਰਕੇ ਜਗਤ ਦੀ ਅੱਗ ਥੀ ਰੱਖ ਲੈ ਔਰ ਜੋ ਕਹੇ ਅਸੀਂ ਕਰੀਏ। ਗਰੀਬ ਸਿੱਖ ਦੀ ਬੇਨਤੀ ਸੁਣਕਰ ਗੁਰੂ ਜੀ ਦਿਆਲ ਹੋਈ ਕੇ ਬਚਨ ਕੀਆ। ਦੋਹਰਾ। ਸੁਣੋ ਖਾਲਸਾ ਪੰਥ ਜੀ, ਤਹ ਚਿੰਤਾ ਨਾਹਿ ਕੋਈ, ਮਨ ਬਚ ਕਰਮ ਕਰ ਹਿਰਦੇ ਮੇ ਭਗਤ ਗੁਰੂ ਕੇ ਹੋਏ। ਜੋ ਤੁਮਰੇ ਹਿਤ ਕਰਮ ਹੈ ਕਹੋ ਸੁਨੋ ਚਿਤ ਲਾਏ, ਅਗਲਾ ਕਰਮ ਸੋ ਪਰਮ ਜਗ ਦਿਲ ਤੇ ਦਿਓ ਹਟਾਈ।
ਹੇ ਸਿੱਖੋ, ਵਾਹਿਗੁਰੂ ਕਾ ਆਸਰਾ ਕਰੋ। ਜਿਸ ਵੇਲੇ ਤੁਹਾਡੇ ਘਰ ਲੜਕਾ ਪੈਦਾ ਹੋਵੇ, ਅੱਵਲ ਤੋਂ ਦਾਈ ਹਿੰਦੂਣੀ ਹੋਵੇ, ਕਿਉਂ ਜੋ ਮਲੇਛ ਦਾ ਤੁਰਕ ਦਾ ਮੱਥੇ ਲੱਗਣਾ ਧਰਮ ਨਹੀਂ, ਉਸ ਨੂੰ ਮਾਂ ਦਾ ਦੁੱਧ ਤਦੇ ਦੇਵਣਾ। ਪਹਿਲੇ ਗ੍ਰੰਥੀ ਪਾਸੋਂ ਭੋਗ ਦੀ ਆਵਾਜ਼ ਲੈ ਕੇ ਅਰਦਾਸ ਕਰਾ ਕੇ ਫਤਿਹ ਬੁਲਾ ਕੇ ਸ੍ਰੀ ਵਾਹਿਗੁਰੂ ਦਾ ਸੰਸਕਾਰ ਪਾ ਕੇ ਮੰਜੀ ਸਾਹਿਬ ਦੇ ਪਾਵੇ ਨੂੰ ਧੋ ਕੇ ਮੁਖ ਮੇ ਅੰਮ੍ਰਿਤ ਪਾਓ। ਸਿੰਘ ਧਰਮ ਕੋ ਪ੍ਰਗਟ ਕਰਨਾ ਔਰ ਇੱਕ ਰੁਪਇਆ ਅਰਦਾਸ ਪੁੱਤਰ ਦੀ ਔਰ ਧੀ ਦੀ ਪੰਜ ਪੈਸੇ ਰੱਖਣੇ। ਗੁਰੂ ਗ੍ਰੰਥ ਸਾਹਿਬ ਜੀ ਦੀ ਪੂਜਾ ਕਰਨੀ, ਗੁਰਦੁਆਰਾ ਅਥਵਾ ਧਰਮਸ਼ਾਲਾ ਵਿਖੇ ਭੇਜਣੀ ਚਾਹੀਏ। ਯਥਾ ਯੋਗ ਇੱਕ ਗੜ ਗੜਵਾ ਪਾਣੀ ਦਾ ਰੱਖ ਕੇ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਕਰ ਥੋੜਾ ਸਾ ਗ੍ਰਹਿ ਵਿਖੇ ਛਿਣਕਣਾ। ਵਾਹਿਗੁਰੂ ਵਾਹਿਗੁਰੂ ਕਹਿ ਕਰ ਰੱਸੀਆਂ ਮੇ ਰੁਪਏ ਪਰੋਏ ਦਰਵਾਜ਼ੇ ਦੇ ਅੱਗੇ ਬੰਨਣੇ। ਤੇਰਾਂ ਦਿਨ ਵਿੱਚ ਉਹ ਜਲ ਥੋੜਾ ਥੋੜਾ ਕਰਕੇ ਸਿੱਖਣੀ ਨੂੰ ਦੇਣਾ ਪੀਣਾ। ਤੇਰਾਂ ਦਿਨ ਪਿੱਛੋਂ ਇੱਕ ਗਾਗਰ ਪਾਣੀ ਕੀ ਗਰਮ ਕਰ ਰੱਖੇ। ਸ਼੍ਰੀ ਜਪਜੀ ਸਾਹਿਬ, ਸ਼੍ਰੀ ਲਾਮਾ ਜੀ, ਆਨੰਦ ਸਾਹਿਬ ਜੀ ਦਾ ਪਾਠ ਕਰ ਸਿੱਖਣੀ ਬਾਲਕ ਕੋ ਇਸ਼ਨਾਨ ਕਰਾ ਪੰਜ ਰਤਨੀ ਦਾ ਅੰਮ੍ਰਿਤ ਬਣਾ ਵਾਹਿਗੁਰੂ ਜਾਪ ਕਰ ਸਭ ਕੋ ਦੇਣਾ, ਪੀ ਕਰ ਪਵਿੱਤਰ ਹੋਣਾ। ਚਾਲੀ ਦਿਨ ਪਿੱਛੋਂ ਸੂਤਕ ਕੱਢਣਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਜਾ ਕਰ ਚੋਲਾ ਪਾਉਣਾ, ਨਾਮ ਰਖਾਣਾ, ਯਥਾ ਯੋਗ ਭੇਟਾ ਪ੍ਰਸਾਦ ਲੈ ਜਾਣਾ। ਪੰਜ ਬਰਸ ਕਾ ਬੇਟਾ ਬੇਟੀ ਹੋਵੇ ਤਾਂ ਵਿੱਦਿਆ ਪੜ੍ਹਾਉਣੀ ਔਰ ਨੌ ਬਰਸ ਕੇ ਪਿੱਛੇ ਅੰਮ੍ਰਿਤ ਛਕਾਉਣਾ ਔਰ ਆਪਣੇ ਇਸ਼ਟ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਭੋਗ ਪਾਉਣਾ। ਫਿਰ ਹੋਰ ਵਿੱਦਿਆ ਵਿਹਾਰੀ ਸਿਖਲਾਉਣੀਆਂ। ਫਿਰ ਕੁੜਮਾਈ ਹੋਣੇ ਵਕਤ ਆਨੰਦ ਪੜ੍ਹ ਅਰਦਾਸ ਕਰਵਾ ਭਜਨ ਵਾਨਾ ਬਹਿੰਗਮਾ ਕੋ ਅਰਦਾਸ ਦੇ ਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਮੱਥਾ ਟੇਕ ਕੇ ਦੀਵਾਨ ਲਗਾਇਆ ਔਰ ਸ਼ਬਦ ਪੜ੍ਹਿਆ। ਮੰਗਲ ਸਾਜ ਭਇਆ ਪ੍ਰਭ ਆਪਣਾ ਗਾਇਆ। ਕੀਰਤਨ ਕਰ ਕੜਾਹ ਪ੍ਰਸਾਦ ਵਰਤਾਓ। ਸ਼੍ਰੀ ਵਾਹਿਗੁਰੂ ਆਖ ਕੇ ਨੀਂਗਰ ਨੂੰ ਛੁਹਾਰਾ ਸ਼ਗਨ ਦਿਓ। ਪਿੱਛੇ ਸਭ ਕੁਟੰਬ ਪਰਿਵਾਰ ਛਕੋ ਛਕਾਓ। ਵਿਵਾਹ ਦੇ ਪਹਿਲੇ ਚੁੰਗ ਕੇ ਰੋਜ਼ ਤੇਲ ਵਾਲੇ ਰੋਜ਼ ਅਰਦਾਸ ਕਰਕੇ ਕੜਾਹ ਪ੍ਰਸ਼ਾਦ ਕਰਕੇ ਗ੍ਰੰਥ ਸਾਹਿਬ ਜੀ ਕੇ ਚੜੇ ਮੂਰੇ ਸਿਹਰੇ ਨੀਂਗਰ ਨੂੰ ਬੰਨੋ ਅਤੇ ਨਿਸ਼ਾਨ ਝੂਲ ਕੇ ਡੰਕੇ ਬਚਾਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੀ ਅਸਵਾਰੀ ਪਹਿਲੇ ਨਿਕਾਲੋ। ਪਿੱਛੇ ਸਭ ਲੋਕ ਚੱਲੋ, ਘੋੜੀ ਪਰ ਨੀਂਗਰ ਕੋ ਸਵਾਰ ਕਰ ਲੈ ਚੱਲੋ। ਰਾਗੀ ਕੀਰਤਨ ਕਰਕੇ ਸਾਥ ਹੋਵੇ, ਲਾਗੀ ਵੀ ਸਾਥ ਹੋਵੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਹਜ਼ੂਰ ਲਾਮਾ ਦਾ ਪਾਠ ਕਰਨਾ ਔਰ ਲੜਕੇ ਨੂੰ ਗੁਰੂ ਗ੍ਰੰਥ ਸਾਹਿਬ ਕੀਆਂ ਲਾਮਾ ਪੜ੍ਹ ਕੇ ਪ੍ਰਕਰਮਾ ਚਾਰ ਕਰਾਉਣੀਆਂ। ਫਿਰ ਸਾਹਮਣੇ ਬਿਠਾਲ ਕੇ ਗ੍ਰੰਥੀ ਸੇ ਸਿੱਖਣੀ ਦੇਣੀ, ਭਗਤਾਂ ਕੀ ਸੇਵਾ ਕਰਨੀ, ਹੁਕਮ ਮੰਨਣਾ, ਜੈਸਾ ਲਿਆਵੇ ਸਿਦਕ ਨਾਲ ਛਕਣਾ, ਸੱਸ ਤੇ ਸਹੁਰੇ ਦੀ ਸੇਵਾ ਕਰਨੀ।
ਆਗਿਆ ਵਿੱਚ ਚੱਲਣਾ, ਇਹ ਸਿੱਖਿਆ ਦੇਣੀਆਂ। ਫਿਰ ਆਨੰਦ ਸਾਹਿਬ ਜੀ ਪੜ੍ਹ ਕੇ ਪ੍ਰਸਾਦ ਵਰਤਾਉਣਾ, ਦੋਨਾਂ ਦੇ ਆਪਸ ਵਿਖੇ ਸਿਰ ਜੋੜੀ ਕਰਨੀ ਔਰ ਲੜਕੇ ਨੂੰ ਸਿੱਖਿਆ ਦੇਣੀ, ਇਸ਼ਨਾਨ ਕਰਨਾ, ਨਿਤਨੇਮ ਗੁਰੂ ਕੀ ਬਾਣੀ ਦਾ ਪਾਠ ਕਰਨਾ, ਫਿਰ ਧਰਮ ਦੀ ਕਿਰਤੀ ਕਰਨੀ, ਅਭਿਆਗਤਾਂ ਨੂੰ ਪ੍ਰਸਾਦ ਛਕਾਉਣਾ, ਫਿਰ ਜੈਸਾ ਬਖਸ਼ੇ ਵਾਹਿਗੁਰੂ ਵੈਸਾ ਹੀ ਛਕਣਾ ਔਰ ਵਾਹਿਗੁਰੂ ਕੇ ਪਦਾਰਥ ਬਖਸ਼ੇ ਗੁਰੂ ਕੇ ਗੁਰਦੁਆਰਿਆਂ ਕੇ ਦਰਸ਼ਨ ਕਰਨੇ ਔਰ ਇਹ ਸਿੱਖਿਆ ਲੜਕੇ ਨੂੰ ਦੇਣੀਆਂ ਔਰ ਫਿਰ ਡੋਲੀ ਲੈ ਕੇ ਘਰ ਆਉਣਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਬੈਠ ਕੇ ਗਾਨਾ ਖੋਲ੍ਹਣਾ, ਗੁਰੂ ਕੇ ਹਜ਼ੂਰ ਭੇਟਾ ਯਥਾ ਸ਼ਕਤੀ ਕਰਨੀ, ਮੱਥਾ ਟੇਕਣਾ, ਫਿਰ ਆਪਣੇ ਵਿਵਹਾਰ ਵਿੱਚ ਲੱਗਣਾ ਔਰ ਸਿੱਖਾਂ ਨੂੰ ਚਾਹੀਏ ਤੀਰਥ ਯਾਤਰਾ ਕਰਨੀ। ਗੁਰੂ ਕਾ ਬਚਨ ਹੈ ਵਿਸਾਖੀ ਕਰਤਾਰਪੁਰ ਕਰਨੀ, ਦੀਪਮਾਲਾ ਸ਼੍ਰੀ ਅੰਮ੍ਰਿਤਸਰ ਜੀ ਕਰਨੀ, ਹੋਲਾ ਅਨੰਦਪੁਰ ਸਾਹਿਬ ਜੀ ਕਰਨਾ, ਮਾਘੀ ਮੁਕਤਸਰ ਜੀ ਕਰਨੀ ਔਰ ਨੰਦੇੜ ਸ਼ਹਿਰ ਵਿਖੇ ਸ਼੍ਰੀ ਹਜ਼ੂਰ ਅਬਚਲ ਨਗਰ ਸਾਹਿਬ ਜੀ ਦੇ ਦਰਸ਼ਨ ਕਰਨੀ ਔਰ ਸਿੱਖਾਂ ਦੇ ਸਰਬ ਮਨੋਰਥ ਸਾਹਿਬ ਦਸਵੇਂ ਪਾਤਸ਼ਾਹ ਜੀ ਪੂਰੇ ਕਰਦੇ ਹਨ ਔਰ ਚੁਰਾਸੀ ਦੇ ਭੈ ਥੀ ਮਹਾਰਾਜ ਛਡਾਉਂਦੇ ਹਨ ਔਰ ਭਰੋਸੇ ਵਾਲੇ ਸਿੰਘ ਨੂੰ ਆਪਣੇ ਪਾਸ ਬਿਠਾਉਂਦੇ ਹਨ। ਮਹਾਰਾਜ ਜੀ ਜਿਹੜੇ ਗੁਰਾਂ ਥੀ ਬੇਮੁਖ ਹੈ, ਭਰੋਸੇ ਵਾਲੇ ਸਿੰਘਾਂ ਦੇ ਭਰੋਸੇ ਨੂੰ ਤੋੜਦੇ ਹੈ ਔਰ ਗੁਰੂ ਦੀ ਨਿੰਦਿਆ ਕਰਦੇ ਹੈ, ਉਹ ਕਾਕ ਵਾਂਗੂ ਵਿਸ਼ਟਾ ਫੋਲਦੇ ਹੈ ਔਰ ਸਰੀਰ ਤਿਆਗ ਕੇ ਸੂਰ ਦੀ, ਕੁੱਕਰ ਦੀ ਔਰ ਚਮਗਾਦੜ ਦੀ ਜੂਨ ਪਾਉਂਦੇ ਹੈ ਔਰ ਹੋਰ ਤੀਰਥਾਂ ਦੇ ਨਾਮ ਮਹਾਰਾਜ ਜੀ ਸਿੱਖਾਂ ਦੇ ਉਧਾਰ ਲਈ ਸੁਣਾਉਂਦੇ ਹੈ। ਜੇਠ ਸੁਦੀ ਮੇਲਾ ਲਾਹੌਰ ਡੇਰੇ ਸਾਧ ਜੀ ਕਰੇ, ਪਰੰਤੂ ਪਹਿਲੇ ਪਹਿਰ ਸਵੇਰੇ ਦੀਵਨ ਖਾਨੇ ਜੋ ਸ਼੍ਰੀ ਗੁਰੂ ਰਾਮਦਾਸ ਜੀ ਚੂਨਾ ਮੰਡੀ ਮੇਂ ਹੈ, ਜਹਾਂ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਨੇ ਦੋ ਬਰਸ ਬੈਠ ਕਰ ਮਗਨ ਹੋਕਰ ਉਪਦੇਸ਼ ਦੇਕਰ ਨਿਹਾਲ ਕੀਆ ਔਰ ਹਜ਼ਾਰੇ ਦੇ ਕੇ ਸ਼ਬਦ ਜਹਾਂ ਉਚਾਰੇ ਹੈ ਔਰ ਚੌਹੱਟੇ ਬਾਜ਼ਾਰ ਵਿੱਚ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਕੇ ਦਰਬਾਰ ਕਾ ਦਰਸ਼ਨ ਕਰੋ, ਜਹਾਂ ਦੂਨੀ ਚੰਦ ਖੱਤਰੀ ਕੇ ਪਿਤਾ ਕਾ ਉਧਾਰ ਕੀਆ ਹੈ। ਗੁਰੂ ਜੀ ਕੇ ਅਮੋਲਕ ਬਚਨ ਸੁਣ ਕੇ ਸਿੱਖ ਪ੍ਰਸੰਨ ਹੋਏ। ਵਾਹਿਗੁਰੂ ਜੀ ਧੰਨ ਗੁਰੂ ਜੀ ਕਹਿ ਕੇ ਦਰਸ਼ਨ ਕਰਕੇ ਭੇਟਾ ਚੜਾ ਆਪਣੇ ਆਪਣੇ ਘਰਾਂ ਨੂੰ ਸੰਗਤ ਚਲਤੀ ਪਈ। ਤਬ ਪਸ਼ੋਰ ਦੀ ਸੰਗਤ, ਰਾਵਲਪਿੰਡੀ ਦੀ ਸੰਗਤ ਅਰਜ ਕਰੀ, ਸ਼ਬਦ ਪੜ੍ਹ ਕਰ ਸੁਣਾਇਆ। ਹਉ ਵਾਰੀ ਜੀਉ ਵਾਰੀ ਨਿਰੰਕਾਰੀ ਨਾਮ ਧਿਆਵਣਿਆ ਜਦ ਸਾਹਿਬਾ ਤੁਕ ਸੁਣੀ ਤਾਂ ਮਹਾਰਾਜ ਜੀ ਨੇ ਕਿਹਾ, ਨਿਰੰਕਾਰੀ ਪੰਥ ਗੁਰੂ ਨਾਨਕ ਸਾਹਿਬ ਜੀ ਕਾ ਹੈ। ਜਦ ਗੋਰਖਨਾਥ ਨਾਲ ਸੁਮੇਰ ਪਰਬਤ ਪਰ ਗੋਸ਼ਟ ਹੋਈ ਹੈ, ਗੋਸ਼ਕ ਗੋਰਖ ਜੀ ਪੁੱਛਿਆ, ਆਪ ਕੌਣ ਹਨ? ਤਾਂ ਗੁਰੂ ਜੀ ਨੇ ਕਿਹਾ, ਗੁਰੂ ਨਾਨਕ ਨਿਰੰਕਾਰੀ ਮੇਰਾ ਨਾਮ ਹੈ, ਨਿਰੰਕਾਰੀ ਆਦਿ ਪੰਥ ਚੱਲੇਗਾ।
ਤਬ ਉਸ ਪੰਥ ਕਾ ਹੁਕਮ ਸੁਣਕਰ ਅਰਜ਼ ਕਰ ਕਹਾ, ਮਹਾਰਾਜ ਜੀ, ਹੁਕਮ ਹੋਵੇ ਤਾਂ ਅਸੀਂ ਪੰਥ ਚਲਾਈਏ। ਪੰਥ ਚਲਾਓ, ਪਰ ਜਪਾਓ ਵਾਹਿਗੁਰੂ ਵਾਹਿਗੁਰੂ ਕੋ ਕਹਾਓ। ਇਤਨਾ ਬਚਨ ਸੁਣਕਰ ਸੰਗਤ ਚਲਦੀ ਪਈ। ਸੱਚੇ ਗੁਰੂ ਸਮਾਧ ਲਗਾਈ, ਸਾਖੀ ਲਿਖੀ ਲਿਖਾਰੀ। ਬੋਲੋ ਸਰਬ ਖਾਲਸਾ ਜੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।